ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਜਿਵੇਂ ਹੀ ਪਿਛਲੇ ਦਿਨਾਂ ਦੇ ਵਿੱਚ ਜੋ ਖਬਰਾਂ ਸਾਹਮਣੇ ਆ ਰਹੀਆਂ ਸਨ ਕਿ USA ਵੱਲੋਂ ਜੋ ਅਨਲੀਗਲ ਤੌਰ ਤੇ ਉੱਥੇ ਗਏ ਹਨ, ਉਹਨਾਂ ਨੂੰ deport ਕੀਤਾ ਜਾ ਰਿਹਾ ਹੈ, ਤਾਂ ਉਸ ਤੋਂ ਬਾਅਦ ਹੁਣ ਦੂਜਾ ਜਹਾਜ਼ ਕੱਲ ਪਹੁੰਚਿਆ ਸੀ, ਜਿਸ ਵਿੱਚ ਫਰੀਦਕੋਟ ਦੇ ਪਿੰਡ ਬੱਗਿਆਣਾ ਦਾ ਰਹਿਣ ਵਾਲਾ ਗੁਰਪ੍ਰੀਤ ਵੀ ਸੀ, ਜੋ ਪਿਛਲੇ ਸਮੇਂ USA ਗਿਆ ਸੀ ਅਤੇ ਉਸ ਨੂੰ ਹੁਣ ਫਿਲਹਾਲ ਘਰ ਭੇਜ ਦਿੱਤਾ ਗਿਆ। ਗੁਰਪ੍ਰੀਤ ਸਿੰਘ ਬਾਰੇ ਜਾਣਕਾਰੀ ਸਾਹਮਣੇ ਆਈ ਹੈ ਕਿ ਗੁਰਪ੍ਰੀਤ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬੱਗਿਆਣਾ ਦਾ ਰਹਿਣ ਵਾਲਾ ਸੀ ਅਤੇ ਉਸ ਦੀ ITI ਕੀਤੀ ਹੋਈ ਸੀ। ਉਸ ਵੱਲੋਂ ਫਾਰਮਿੰਗ ਦਾ ਧੰਦਾ ਵੀ ਸ਼ੁਰੂ ਕੀਤਾ ਗਿਆ ਸੀ। ਇੱਥੇ ਸੈੱਟ ਹੋਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਫਾਰਮਿੰਗ ਦੇ ਧੰਦੇ ਵਿੱਚ ਜਦੋਂ ਲੰਪਿੰਗ ਸਕਿਨ ਦੀ ਬਿਮਾਰੀ ਆਈ ਤਾਂ ਉਸ ਦੇ ਜਾਨਵਰ ਮਰ ਗਏ ਅਤੇ ਉਸ ਦਾ ਕਾਫੀ ਨੁਕਸਾਨ ਹੋਇਆ ਅਤੇ ਉਸ ਤੋਂ ਬਾਅਦ ਉਸ ਵੱਲੋਂ ਵਿਦੇਸ਼ ਜਾਣ ਦਾ ਰੁਖ ਕੀਤਾ ਗਿਆ ਤਾਂ ਕਿਸੇ ਏਜੰਟ ਜ਼ਰੀਏ ਉਹ ਉਸ ਨੂੰ ਜਿਹੜਾ USA ਭੇਜਿਆ ਗਿਆ। 5 ਮਹੀਨਿਆਂ ਦੀ ਮੁਸ਼ੱਕਤ ਤੋਂ ਬਾਅਦ ਜਦੋਂ ਉਹ ਮੈਕਸੀਕੋ ਦਾ ਬਾਰਡਰ ਪਾਰ ਕਰਕੇ USA ਪਹੁੰਚਿਆ ਗਿਆ ਤਾਂ ਉਸ ਨੂੰ ਪੁਲਿਸ ਵੱਲੋਂ ਫੜ ਲਿਆ ਗਿਆ ਸੀ। ਉਸ ਨੂੰ deport ਕਰ ਦਿੱਤਾ ਗਿਆ ਹੈ ਅਤੇ ਉਹ ਹੁਣ ਆਪਣੇ ਘਰ ਵਾਪਸ ਆ ਚੁੱਕਿਆ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਕਿਵੇਂ ਏਜੰਟ ਨੇ ਉਸ ਦੇ ਨਾਲ ਠੱਗੀ ਮਾਰੀ ਹੈ। ਪਹਿਲਾਂ ਉਸ ਨੂੰ ਕਿਹਾ ਗਿਆ ਸੀ ਕਿ ਤੈਨੂੰ USA ਦੇ ਵਿੱਚ ਵਰਕ ਪਰਮਿਟ ਦਿੱਤਾ ਜਾਵੇਗਾ ਤੇ 3 ਸਾਲ ਤੋਂ ਬਾਅਦ ਤੁਹਾਡੀ PR ਉੱਥੇ USA ਵਿੱਚ ਹੋ ਜਾਵੇਗੀ, ਪਰ ਉਸ ਨੂੰ ਡੋਂਕੀ ਦੇ ਜ਼ਰੀਏ ਭੇਜਿਆ ਗਿਆ। ਤਕਰੀਬਨ 5 ਮਹੀਨਿਆਂ ਬਾਅਦ ਉਹ USA ਪਹੁੰਚਿਆ ਸੀ ਮੈਕਸੀਕੋ ਬਾਰਡਰ ਤੋਂ, ਪਰ ਉੱਥੋਂ ਦੀ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਹੁਣ ਉਸ ਨੂੰ deport ਕਰਕੇ ਘਰ ਭੇਜ ਦਿੱਤਾ ਗਿਆ। ਉਸ ਵੱਲੋਂ ਲੱਖਾਂ ਦਾ ਰੁਪਈਆ ਖਰਚ ਕੇ ਉੱਥੇ ਜਾਇਆ ਗਿਆ ਸੀ, ਕਿਉਂਕਿ ਇੱਥੇ ਵੀ ਉਸ ਦਾ ਕੋਈ ਕੰਮਕਾਰ ਨਹੀਂ ਚੱਲਿਆ ਸੀ। ਤੁਸੀਂ ਵੀ ਸੁਣੋ ਗੁਰਪ੍ਰੀਤ ਸਿੰਘ ਦੀ ਇਹ ਸਾਰੀ ਦਾਸਤਾਨ।
ਮੈਨੂੰ ਜੀ ਗਣੀ ਸੰਧੂ ਆ ਇੰਗਲੈਂਡ ਦਾ ਜੀ, ਜਲੰਧਰ ਏਰੀਏ ਦਾ। ਉਹਨਾਂ ਨੇ ਮੈਨੂੰ ਇੱਥੋਂ ਕਹਿ ਕੇ ਭੇਜਿਆ ਸੀਗਾ ਵੀ ਤੇਰਾ ਵਰਕ ਪਰਮਿਟ ਲਵਾਵਾਂਗੇ ਅਮਰੀਕਾ ਦਾ ਜੀ। ਮੇਰੀ ITI ਕੀਤੀ ਹੋਈ ਹੈ 2010 ਦੀ ਜੀ, ਪਾਸ ਆਊਟ ਆ ਮੈਂ। ਉਹ ਕਹਿੰਦੇ ਵੀ ਤੇਰਾ ਇਹ ITI ਦੇ ਬੇਸ 'ਤੇ ਵਰਕ ਪਰਮਿਟ ਲਾਵਾਂਗੇ, ਪਹਿਲਾਂ ਤੈਨੂੰ ਇਟਲੀ ਲੈ ਕੇ ਜਾਵਾਂਗੇ ਜੀ। ਇਟਲੀ ਤੇ ਬਾਅਦ 'ਚ ਕਹਿੰਦਾ ਤੇਰਾ ਉੱਥੋਂ ਵਰਕ ਪਰਮਿਟ ਲਵਾਵਾਂਗੇ, ਤੈਨੂੰ ਅਮਰੀਕਾ ਲੈ ਕੇ ਜਾਵਾਂਗੇ ਜੀ।
ਤੇ ਕਿੰਨੇ ਟਾਈਮ ਤੱਕ ਕਿਹਾ ਸੀ ਉਹਨਾਂ ਨੇ ਤੁਹਾਨੂੰ ਉੱਥੇ? ਪੱਕੇ ਇੱਕ ਨੰਬਰ 'ਚ ਭੇਜਣ ਲਈ ਕਿਹਾ ਸੀ, ਦੋ ਨੰਬਰ 'ਚ?
ਇੱਕ ਨੰਬਰ 'ਚ ਵਰਕ ਪਰਮਿਟ 'ਤੇ ਭੇਜਣ ਲਈ ਕਿਹਾ ਸੀ। ਉਹ ਕਹਿੰਦੇ ਕਿ ਵਰਕ ਪਰਮਿਟ ਤੋਂ ਬਾਅਦ 'ਚ 3 ਸਾਲ ਬਾਅਦ ਤੇਰੀ PR ਪੈ ਜੂਗੀ ਉੱਥੇ ਜੀ।
ਕਿਵੇਂ ਕਿਵੇਂ ਤੁਸੀਂ ਗਏ, ਕਿਵੇਂ ਕਿਵੇਂ ਤੁਹਾਡੇ ਪੈਸੇ ਖਰਚੇ ਗਏ?
ਪੈਸੇ ਉਹਨਾਂ ਨੇ ਜੀ 40 ਲੱਖ ਰੁਪਈਆ ਲਿਆ ਜੀ। ਉਹਨਾਂ ਨੇ ਇੱਥੇ ਹੀ ਲੈ ਲਿਆ ਸੀ 40 ਲੱਖ ਰੁਪਈਆ। ਤੇ ਪਹਿਲਾਂ ਮੈਨੂੰ ਉਹਨਾਂ ਨੇ ਇਟਲੀ ਰੱਖਿਆ ਜੀ। ਉੱਥੇ ਕਹੀ ਗਏ ਅੱਜ ਲਵਾਉਂਦੇ ਹਾਂ ਤੇਰਾ, ਗਾਂਹ ਦਾ ਕੱਲ੍ਹ ਨੂੰ ਲਵਾਉਂਦੇ ਹਾਂ। ਉਹਨਾਂ ਨੇ 4.5 ਮਹੀਨੇ ਮੈਨੂੰ ਇਟਲੀ ਬਿਠਾਈ ਰੱਖਿਆ ਜੀ। 4, 4.5 ਮਹੀਨੇ ਬਿਠਾਈ ਰੱਖਿਆ ਤੇ ਅੱਜ ਲਵਾਉਂਦੇ ਹਾਂ, ਕੱਲ੍ਹ ਨੂੰ ਲਵਾਉਂਦੇ ਹਾਂ, ਐਂ ਕਰੀ ਗਏ। ਫਿਰ ਉਹਨਾਂ ਨੇ ਜੀ ਮੈਨੂੰ, ਮੈਂ ਕਹਿਣ 'ਤੇ ਹੀ ਵਾਰੀ ਵਾਰੀ ਵੀ ਮੇਰਾ ਵੀ ਲਵਾਓ ਤੁਸੀਂ, ਉਹਨਾਂ ਨੇ ਫਿਰ ਮੈਨੂੰ ਥੱਲੇ ਵਾਲੀ ਕੰਟਰੀਆਂ ਜਿਹੀਆਂ 'ਚ ਕਹਿੰਦੇ ਵੀ ਇੱਥੋਂ ਲਵਾਉਂਦੇ ਹਾਂ ਤੇਰਾ, ਤਾਂ ਸਲਵਾਡੋਰ ਤੋਂ ਕਹਿੰਦੇ ਇੱਥੋਂ ਲਵਾ ਦਿੰਦੇ ਹਾਂ। ਫਿਰ ਉੱਥੋਂ ਉਹਨਾਂ ਨੇ ਡੋਂਕੀ ਲਵਾ ਤੀ ਜੀ ਮੇਰੀ।
ਨਹੀਂ, ਤੁਹਾਡੇ ਨਾਲ ਗੱਲ ਇੱਕ ਨੰਬਰ ਦੀ ਹੋਈ ਸੀ?
ਇੱਕ ਨੰਬਰ ਦੀ ਹੋਈ ਸੀਗੀ ਜੀ।
ਡੋਂਕੀ ਕਿਹੜੇ ਤਰੀਕੇ ਨਾਲ ਲਵਾਈ ਤੁਹਾਨੂੰ? ਜੰਗਲਾਂ ਰਾਹੀਂ ਲਗਾਈ ਕਿ ਕਿਸ਼ਤੀ ਰਾਹੀਂ ਲਗਾਈ?
ਉਹ ਤਾਂ ਜੀ ਜੰਗਲਾਂ ਰਾਹੀਂ, ਕਿਸ਼ਤੀ ਰਾਹੀਂ ਸਾਰੇ ਕਿਤੇ ਲੈ ਕੇ ਗਏ ਆ ਜੀ।
ਕਿੰਨੇ ਪੰਜਾਬੀ ਤੁਹਾਡੇ ਨਾਲ ਹੋਰ ਵੀ ਸੀਗੇ?
ਹੋਰ ਜੀ ਕਦੇ ਮਿਲ ਜਾਂਦੇ ਸੀ ਪੰਜਾਬੀ, ਕਦੇ ਨਹੀਂ, ਇਕੱਲਾ ਹੀ ਹੁੰਦਾ ਸੀਗਾ ਜੀ।
ਫਿਰ ਤੁਸੀਂ ਉੱਥੇ ਅਮਰੀਕਾ ਪਹੁੰਚ ਗਏ, ਉੱਥੇ ਤੁਹਾਨੂੰ
ਕਿੰਨੇ ਕੁ ਦਿਨ ਰਹੇ?
ਕਿੰਨੇ ਦਿਨ ਰਹੇ ਅਮਰੀਕਾ 'ਚ?
ਉਹਨਾਂ ਨੇ ਜੀ ਮੈਨੂੰ ਮੈਕਸੀਕੋ ਹੀ ਇੱਕ ਮਹੀਨਾ ਬਿਠਾਈ ਰੱਖਿਆ ਜੀ।
ਅੱਛਾ।
ਉਹਨਾਂ ਨੇ ਉੱਥੇ ਬਿਠਾਈ ਰੱਖਿਆ, ਕਦੇ ਫੋਨ ਦੇ ਦਿੰਦੇ ਸੀ, ਕਦੇ ਖੋਹ ਲੈਂਦੇ ਸੀਗੇ, ਅਤੇ ਕਦੇ 2 ਘੰਟੇ ਫੋਨ ਦੇ ਤਾ, ਕਦੇ 2 ਘੰਟੇ ਗਾਂਹ ਗੱਡੀ 'ਤੇ ਲੈ ਕੇ ਫਿਰ ਗਾਂਹ ਅੱਗੇ ਕਿਸੇ ਹੋਰ ਜਾ ਕੇ ਬਿਠਾ ਤਾ ਘਰ ਜਿਹੇ 'ਚ, ਬਾਹਰ ਨਹੀਂ ਨਿਕਲਣ ਦਿੰਦੇ ਸੀਗੇ।
ਤੁਸੀਂ ਪੈਸਿਆਂ ਦਾ ਅਰੇਂਜਮੈਂਟ ਕਿਵੇਂ ਕੀਤਾ ਜਾਣ ਲੱਗੇ, ਕਿਸ ਤਰ੍ਹਾਂ?
ਪੈਸੇ ਜੀ ਕੁਛ ਤਾਂ ਘਰ 'ਤੇ ਲੋਨ ਕਰਾਇਆ ਜੀ, 20 ਲੱਖ ਦਾ ਲੋਨ ਕਰਾਇਆ ਸੀ, ਅਤੇ ਬਾਕੀ ਕੁਛ ਫੜੇ ਆ ਰਿਸ਼ਤੇਦਾਰਾਂ ਤੋਂ, ਯਾਰਾਂ ਦੋਸਤਾਂ ਤੋਂ ਫੜ ਕੇ ਜੀ ਸਾਰਾ ਅਰੇਂਜਮੈਂਟ ਕੀਤਾ ਜੀ ਪੈਸੇ ਦਾ।
ਘਰ ਦੀ ਹਾਲਤ ਕੀ ਹੈ, ਕੀ ਕਾਰੋਬਾਰ ਹੈ ਤੁਹਾਡਾ?
ਕਾਰੋਬਾਰ ਜ਼ਮੀਨ ਹੈ ਨਹੀਂ ਜੀ ਸਾਡੇ ਕੋਲੇ, ਅਸੀਂ ਡੇਅਰੀ ਦਾ ਕੰਮ ਕਰਦੇ ਸੀਗੇ ਜੀ, ਡੇਅਰੀ 'ਤੇ ਹੀ ਘਰ ਚੱਲਦਾ ਸੀਗਾ ਜੀ।
ਉਹ ਵੀ ਬੰਦ ਹੋ ਗਿਆ? ਉਹ ਵੀ ਬੰਦ ਹੋ ਗਿਆ?
ਹਾਂ, ਉਹ ਬੰਦ ਹੋ ਗਏ ਜੀ। ਕੁਛ ਉਦੋਂ ਪੈਸੇ ਇਕੱਠੇ ਕਰਨ ਮਾਰਿਆਂ ਨੇ ਕੁਛ ਪਸ਼ੂ ਵੇਚਤੇ ਸੀਗੇ ਜੀ।
ਲੰਪੀ ਸਕਿਨ 'ਚ ਵੀ ਨੁਕਸਾਨ ਹੋਇਆ ਤੁਹਾਡਾ?
ਹਾਂਜੀ, 5-6 ਗਾਈਆਂ ਮਰ ਗਈਆਂ ਸੀਗੀਆਂ ਜੀ।
ਪਰਿਵਾਰ 'ਚ ਕੋਈ ਹੋਰ ਵੀ ਵਿਦੇਸ਼ 'ਚ ਹੈ?
ਨਹੀਂ, ਕੋਈ ਨਹੀਂ ਗਾ ਜੀ।
ਹੁਣ ਕੀ ਕੀ ਚਾਹੁੰਦੇ ਤੁਸੀਂ?
ਕਿਸ ਤਰੀਕੇ ਕਿਵੇਂ ਇਨਸਾਫ ਮਿਲ ਸਕਦਾ ਤੁਹਾਨੂੰ, ਕਿਵੇਂ ਕਾਰਵਾਈ ਹੋਣੀ ਚਾਹੀਦੀ ਹੈ?
ਕੀ ਚਾਹੁੰਦੇ ਤੁਸੀਂ?
ਅਸੀਂ ਸਰਕਾਰ ਤੋਂ ਜੀ ਇਨਸਾਫ ਮੰਗਦੇ ਹਾਂ ਜੀ ਵੀ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ, ਸਾਡੀ ਜਿਹੜੀ ਪੈਸੇ ਲੱਗੇ ਉਹ ਵਾਪਸ ਉਹਨਾਂ ਤੋਂ ਏਜੰਟਾਂ ਤੋਂ ਕਰਾਏ ਜਾਣ ਜੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਗੁਰਪ੍ਰੀਤ, ਜਿਹੜਾ 6 ਮਹੀਨੇ 6 ਮਹੀਨੇ ਦੇ ਕਰੀਬ ਦਾ ਸਮਾਂ ਲੱਗਾ ਤੁਹਾਨੂੰ ਉੱਥੇ?
ਉੱਥੇ ਜੀ 5.5 ਮਹੀਨੇ ਲੱਗ ਗਏ ਜੀ ਪਹੁੰਚੇ।
5.5 ਮਹੀਨੇ ਦਾ ਤੁਹਾਡਾ ਪੂਰਾ ਸਮਾਂ ਕਿਸ ਤਰੀਕੇ ਦੇ ਹਾਲਾਤ ਰਹੇ ਔਰ ਹੁਣ ਉੱਥੋਂ ਤੁਹਾਨੂੰ ਵਾਪਸ ਭੇਜਿਆ, ਉਦੋਂ ਕਿਸ ਤਰੀਕੇ ਦੇ ਹਾਲਾਤ ਰਹੇ ਤੁਹਾਡੇ?
ਪਹਿਲਾਂ ਜੀ ਉਹਨਾਂ ਨੇ ਉੱਥੇ ਇਟਲੀ ਜਦੋਂ ਬਿਠਾਇਆ ਜਾ ਕੇ ਜੀ, ਪਾਸਪੋਰਟ ਫੜ ਲਿਆ ਸੀ ਉਹਨਾਂ ਨੇ ਜੀ, ਕਹਿੰਦੇ ਤੇਰਾ ਵੀਜ਼ਾ ਲਵਾਉਂਦੇ ਹਾਂ। ਉੱਥੇ ਮੈਨੂੰ ਬਿਠਾਈ ਰੱਖਿਆ ਉਹਨਾਂ ਨੇ, ਬਸ ਰੋਜ਼ ਫੋਨ ਲਾ ਦਿੰਦੇ ਵੀ ਬਸ ਤੇਰਾ ਕੋਈ ਨਾ 1-2 ਦਿਨਾਂ 'ਚ ਵੀਜ਼ਾ ਲਵਾ ਦਿੰਦੇ ਹਾਂ, ਵੀ ਤੇਰੇ ਪੇਪਰ ਭੇਜੇ ਹੋਏ ਐਮਬੈਸੀ 'ਚ, ਐਂ ਕਹੀ ਗਏ ਜੀ। ਅਤੇ ਜਦੋਂ ਹੁਣ ਵਾਪਸ ਲੈ ਕੇ ਆਏ ਜੀ, ਹੱਥ ਕੜੀਆਂ ਲਾ ਕੇ ਲੈ ਕੇ ਆਏ, ਪੈਰਾਂ ਨੂੰ, ਹੱਥਾਂ ਨੂੰ ਅਤੇ ਢਿੱਡ ਨੂੰ ਵੀ ਸੰਗਲ ਪਾ ਕੇ ਲੈ ਕੇ ਆਏ ਜੀ ਵਾਪਸ।
ਇਹ ਸਾਰੇ ਕੰਟਰੀਆਂ ਵਾਲਿਆਂ ਨਾਲ ਇੱਦਾਂ ਹੋਇਆ ਕਿ ਤੁਹਾਡੇ ਨਾਲ ਹੀ ਇਕੱਲੇ ਪੰਜਾਬ ਜਾਂ?
ਇਹ ਜੀ ਉੱਥੋਂ ਲੈ ਜਾਂਦੇ ਆ ਜੀ, ਬਾਅਦ 'ਚ ਸਾਰਿਆਂ ਦੀ ਪਾਉਂਦੇ ਹੋਣੇ ਆ ਅਤੇ ਐਂ ਇੱਕ ਕਮਰੇ 'ਚ ਬੰਦ ਕਰ ਦਿੰਦੇ ਆ, 15 ਦਿਨ ਇੱਕ ਕਮਰੇ 'ਚ ਹੀ ਬੰਦ ਰਹੇ ਆ।
ਅਮਰੀਕਾ ਪਹੁੰਚਣ ਨੂੰ ਦਿਨ ਕਿੰਨੇ ਹੋਏ ਸੀ ਜਦੋਂ ਤੁਹਾਨੂੰ ਫੜ ਲਿਆ ਸੀ?
15 ਦਿਨ ਹੋ ਗਏ ਸੀਗੇ ਜੀ।
ਕਿੱਥੋਂ ਅਰੈਸਟ ਕੀਤਾ?
ਅਸੀਂ ਸੈਂਡੀਗੋ ਤੋਂ ਜੀ, ਉੱਥੋਂ ਅਰੈਸਟ ਕੀਤਾ, ਕ੍ਰੋਸਿੰਗ ਕੀਤੀ ਹੈ ਜਿੱਥੇ ਜੀ।
ਬਾਰਡਰ ਤੋਂ?
ਹਾਂਜੀ, ਬਾਰਡਰ ਤੋਂ ਜੀ।
ਇੱਥੋਂ ਹੀ ਅਰੈਸਟ ਕੀਤਾ।
ਹਾਂਜੀ। ਹਾਂ।
ਇਹ ਬੇਰੁਜ਼ਗਾਰੀ ਹੀ ਕਰਕੇ ਹੀ ਗਏ ਸੀ ਤੁਸੀਂ?
ਹਾਂਜੀ, ਕੰਮ ਦੇ ਕਰਕੇ ਹੀ ਮੈਂ ਗਿਆ ਸੀਗਾ ਜੀ।
ਖਾਣ ਪੀਣ ਦਾ ਕਿੱਦਾਂ ਕੀਤਾ ਉਹਨਾਂ ਨੇ ਤੁਹਾਡਾ ਜਦੋਂ ਤੁਹਾਨੂੰ ਵੀਜ਼ੇ ਲਈ ਰੱਖਿਆ ਹੋਇਆ ਸੀਗਾ?
ਖਾਣ ਪੀਣ ਜੀ ਕਦੇ ਤਾਂ ਉਹ ਇੱਕ ਟਾਈਮ ਦੇ ਦੇ ਦਿੰਦੇ ਸੀਗੇ ਰੋਟੀ, ਕਦੇ ਨਹੀਂ ਦਿੰਦੇ, ਕਦੇ ਆਪਦੇ ਖਰਚੇ 'ਤੇ ਰਹੇ ਹਾਂ ਜੀ ਉੱਥੇ।
ਸਰਕਾਰ ਤੋਂ ਕੋਈ ਨੌਕਰੀ ਦੀ ਆਸ ਹੋਈ?
ਸਰਕਾਰ ਤੋਂ ਪਹਿਲਾਂ ਨੌਕਰੀ ਨਾ ਮਿਲਣ ਕਰਕੇ ਅਸੀਂ ਇਹ ਰਾਹ ਚੁਣਿਆ ਸੀਗਾ ਜੀ।
ਕੁਆਲੀਫਿਕੇਸ਼ਨ ਕੀ ਸੀ?
ਮੇਰੀ ਜੀ ITI ਕੀਤੀ ਹੋਈ ਹੈ ਜੀ, ਇਲੈਕਟ੍ਰੀਸ਼ਨ ਦੀ। ਹਾਂਜੀ।
ਮੰਗ ਕਰਦੇ ਹੋ ਨੌਕਰੀ?
ਹਾਂਜੀ, ਨੌਕਰੀ ਦੀ ਮੰਗ ਕਰਦੇ ਹਾਂ ਸਰ।
ਠੀਕ ਹੈ।